ਜਲੰਧਰ ਵੈਸਟ ਇਲਾਕੇ ਵਿੱਚ ਉਪ ਚੋਣਾਂ ਖਤਮ ਹੋਣ ਤੋਂ ਬਾਅਦ ਇੱਕ ਵਾਰ ਫਿਰ ਤੋਂ ਚੋਰ ਪੂਰੀ ਤਰ੍ਹਾਂ ਨਾਲ ਸਰਗਰਮ ਹੋ ਗਏ ਨੇ ਤੇ ਆਏ ਦਿਨ ਹੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣਾ ਰਹੇ ਹਨ। ਚੋਰੀ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਕਰਤਾਰ ਨਗਰ ਵਿਖੇ, ਜਿੱਥੇ ਕਿ ਬੈਗ ਬਣਾਉਣ ਵਾਲੀ ਫੈਕਟਰੀ ਨੂੰ ਚੋਰਾਂ ਨੇ ਨਿਸ਼ਾਨਾ ਬਣਾਉਂਦੇ ਹੋਏ ਕੀਮਤੀ ਸਮਾਨ ਤੇ ਨਗਦੀ ਚੋਰੀ ਕਰ ਲਈ। ਉਕਤ ਸਾਰੀ ਵਾਰਦਾਤ ਸੀਸੀਟੀਵੀ ਵਿੱਚ ਵੀ ਕੈਦ ਹੋ ਗਈ। ਆਓ ਦੇਖਦੇ ਹਾਂ ਪਹਿਲਾਂ ਇਹ ਫੁਟੇਜ। ਇਸ ਸੰਬੰਧੀ ਗੱਲਬਾਤ ਕਰਦੇ ਫੈਕਟਰੀ ਦੇ ਮਾਲਕ ਰਾਜੀਵ ਜੋਸ਼ੀ ਨੇ ਦੱਸਿਆ ਕਿ ਇਸ ਵਾਰਦਾਤ ਨੂੰ ਦੋ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ ਹੈ। ਉਨ੍ਹਾਂ ਕਿਹਾ ਕਿ ਚੋਰ ਉਹਨਾਂ ਦੀ ਫੈਕਟਰੀ ਵਿੱਚੋਂ ਸਿਲਾਈ ਮਸ਼ੀਨ ਦੀ ਮੋਟਰ, ਐਕਟਿਵਾ, ਪੈਨ ਡਰਾਈਵ ਅਤੇ ਦੋ ਤੋਂ ਤਿੰਨ ਹਜ਼ਾਰ ਰੁਪਏ ਦੀ ਨਗਦੀ ਲੈ ਗਏ। ਉਨ੍ਹਾਂ ਕਿਹਾ ਕਿ ਲਗਭਗ ਛੇ ਦਿਨ ਪਹਿਲਾਂ ਉਹਨਾਂ ਦੇ ਨਜ਼ਦੀਕ ਹੀ ਇੱਕ ਹੋਰ ਚੋਰੀ ਦੀ ਵਾਰਦਾਤ ਹੋਈ ਸੀ, ਜਿੱਥੋਂ ਕਿ ਚੋਰ ਐਲਈਡੀ, ਦੋ ਫੋਨ ਅਤੇ ਸੋਨੇ ਦੇ ਗਹਿਣੇ ਚੋਰੀ ਕਰਕੇ ਫਰਾਰ ਹੋ ਗਏ ਸਨ। ਉਨ੍ਹਾਂ ਦੱਸਿਆ ਕਿ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਭਾਈ, ਕੀ ਨਾਮ ਆਪਣਾ?
ਰਾਜੀਵ ਜੋਸ਼ੀ।
ਕਿਹੜੀ ਜਗ੍ਹਾ ਤੋਂ?
ਕਰਤਾਰ ਨਗਰ ਮਾਡਲ
ਸਰ, ਕੀ ਮਾਮਲਾ ਕੀ ਹੈ ਸਾਰਾ ਜੀ, ਮਾੜਾ ਦੱਸ ਦਿਓ।
ਮਾਮਲਾ ਰਾਤੀ ਚੋਰੀ ਹੋ ਗਈ, ਮੇਰੇ ਇੱਕ ਐਕਟਿਵਾ ਲੈ ਗਏ ਆ ਨਾਲ ਮਸ਼ੀਨ ਦੀ ਮੋਟਰ ਲੈ ਗਏ ਆ, ਇੱਕ ਛੋਟੀ ਜਿਹੀ ਬੈਟਰੀ ਸੀਗੀ ਯੂ ਪੀ ਐਸ ਦੀ, ਉਹ ਵੀ ਲੈ ਗਏ।
ਜੀ। ਹੂੰ ਹੂੰ। ਤੇ ਨਗਦ ਵਗੈਰਾ ਕੈਸ਼ ਕੁਛ?
ਨਗਦ ਦੋ ਹਜ਼ਾਰ ਬਾਈ ਸੌ ਦੇ ਆਸ-ਪਾਸ, ਗੱਲੇ 'ਚ ਇੱਕ ਕੁਛ ਭਾਨ ਸੀਗੀ ਪੱਚੀ ਤੀਹ ਰੁਪਏ ਦੀ, ਨਾਲ ਮੇਰੀ ਇੱਕ ਪੈਨ ਡਰਾਈਵ ਸੀ, ਉਹ ਬਹੁਤ ਜ਼ਰੂਰੀ ਸੀ ਪੈਨ।
ਕਿਹੜੀ ਜਗ੍ਹਾ ਫੈਕਟਰੀ ਪੈਂਦੀ ਆਪਣੀ ਹੈ?
ਆਪਣੀ ਕਰਤਾਰ ਨਗਰ ਹੀ ਭਾਜੀ।
ਤੇ ਸੀਸੀਟੀਵੀ ਫੋਟੋ ਆਈ ਸਾਹਮਣੇ ਕੋਈ?
ਹਾਂ, ਸੀ ਸੀ ਟੀ ਵੀ ਹੈਗੀ ਆ, ਪਰ ਉਹ
ਕੁਛ ਆ ਰਹੇ ਬੰਦੇ ਵਾਰਦਾਤ ਕੋਈ ਨਜ਼ਰ, ਬੰਦੇ ਵਾਰਦਾਤ ਕਰ ਰਹੇ?
ਫਿਲਹਾਲ ਤਾਂ ਨਹੀਂ ਪਛਾਣ ਚ ਆ ਰਹੀ, ਕੋਈ ਮੂੰਹ ਢੱਕਿਆ ਹੋਇਆ।
ਨਹੀਂ ਨਹੀਂ, ਬੰਦੇ ਕਿੰਨੇ ਨਜ਼ਰ ਆ ਰਹੇ ਵਾਰਦਾਤ?
ਦੋ।
ਦੋ ਬੰਦੇ ਆ ਰਹੇ ਨੇ।
ਹਾਂਜੀ।
ਠੀਕ ਹੈ। ਇਸ ਸੰਬੰਧੀ ਪੁਲਿਸ ਨੂੰ ਕੰਪਲੇਂਟ ਦਿੱਤੀ ਤੁਸੀਂ?
ਹਾਂ, ਦਿੱਤੀ ਸੀ, ਪੁਲਿਸ ਪੰਦਰਾਂ ਵੀਹ ਮਿੰਟ 'ਚ ਹੀ ਆ ਗਈ ਸੀ।
ਕਿਹੜੇ ਥਾਣੇ ਕੰਪਲੇਂਟ ਦਿੱਤੀ ਹੈ?
ਮੈਂ ਸੌ ਨੰਬਰ 'ਤੇ ਕੀਤੀ ਸੀ।
ਥਾਣਾ ਕਿਹੜਾ ਪੈਂਦਾ ਤੁਹਾਨੂੰ?
ਮੈਨੂੰ ਭਾਰਗੋ ਕੈਂਪ।
ਠੀਕ ਹੈ ਭਾਈ।
ਸਰ, ਮਾਮਲਾ ਮੈਨੂੰ ਰਾਤੀ ਬਾਊ ਜੀ ਦਾ ਫੋਨ ਆਇਆ ਸੀ ਅ, ਤਿੰਨ ਵਜੇ ਲੱਗੇ ਛਾਗੇ।
ਠੀਕ ਹੈ ਜੀ।
ਕਹਿੰਦੇ ਅ, ਚੋਰ ਵੜਿਆ ਹੈਗਾ।
ਅੱਛਾ ਜੀ।
ਜਦੋਂ ਆਪਾਂ ਦੇਖਿਆ ਸਰ ਚੋ ਚਲੋ ਚੋਰ, ਫਿਰ ਜਦੋਂ ਆਪਾਂ ਦੇਖਿਆ ਚੋਰ ਵਾਰਦਾਤ ਕਰਕੇ ਜਾ ਚੁੱਕਿਆ ਸੀ।
ਹੂੰ ਹੂੰ
ਫਿਰ ਦੇਖਿਆ ਕਿ ਕੀ ਕੀ ਸਮਾਨ ਮਿਸਿੰਗ ਹੋਈ ਹੈ।
ਹੂੰ
ਉਹ ਫਿਰ ਸ਼- ਫਿਰ ਉਸ ਟਾਈਮ ਤਾਂ ਭਾਈ ਮੈਸਟੋ ਹੀ ਦਿਖੀ ਸਾਨੂੰ, ਅਤੇ ਹੁਣ ਦੇਖਣ ਡੇ ਹਾਂ ਕੀ ਕੀ ਸਮਾਨ ਮਿਸ ਹੋਇਆ।
ਇੱਕ ਮਿੰਟ ਹੈਂ। ਹੂੰ ਕਿਹੜੀ ਜਗ੍ਹਾ ਦਾ ਮਾਮਲਾ ਭਾਈ ਇਹ?
ਸਰ, ਇਹ ਕਰਤਾਰ ਨਗਰ ਚੌਂਕ ਦਾ ਵਾ।
ਇਸ ਸੰਬੰਧੀ ਪੁਲਿਸ ਨੂੰ ਕੰਪਲੇਂਟ ਦੇ ਦਿੱਤੀ ਹੈ?
ਪੁਲਿਸ ਸਰ ਮੌਕੇ 'ਤੇ ਆ ਗਈ ਸੀ ਸਰ।
ਜਿੱਦਾਂ ਕੁਛ ਦਿਨ ਪਹਿਲਾਂ ਤੁਹਾਡੇ ਵੀ ਜਿਹੜੇ ਚੋਰੀ ਹੋਈ ਘਰ ਦੇ ਵਿੱਚ, ਉਹ ਚੋਰਾਂ ਦਾ ਕੀ ਬਣਿਆ?
ਹਾਂਜੀ ਹਾਂਜੀ।
ਉਹ ਫੜੇ ਗਏ, ਫੜੇ ਪੁਲਿਸ ਨੇ ਫੜਿਆ ਜਾਂ ਨਹੀਂ ਫੜਿਆ?
ਨਾ ਨਾ ਨਾ, ਉਹ ਸਰ ਕੰਪਲੇਂਟ ਦਿੱਤੀ ਹੋਈ, ਹਾਲੇ ਹਾਲੇ ਤਾਈਂ ਕੋਈ ਬਣਿਆ।
ਉਹ ਕਿਹੜੀ ਜਗ੍ਹਾ ਕੰਪਲੇਂਟ ਦਿੱਤੀ ਹੈ?
ਉਹ ਵੀ ਸਰ ਸਰ ਥਾਣਾ ਭਾਰਗੋ ਕੈਂਪ।
ਅੱਛਾ, ਉਹ ਵੀ ਥਾਣਾ ਭਾਰਗੋ ਕੈਂਪ 'ਚ, ਇਹ ਵੀ ਥਾਣਾ ਭਾਰਗੋ ਕੈਂਪ 'ਚ।
ਹਾਂਜੀ ਹਾਂਜੀ, ਥਾਣਾ ਭਾਰਗੋ ਕੈਂਪ।
ਕਿੰਨੇ ਕੁ ਦਿਨ ਹੋ ਗਏ ਤੁਹਾਡੇ ਘਰੇ ਚੋਰੀ ਹੋਈ ਨੂੰ?
ਸਰ, ਮੇਰੇ ਚੌਵੀ ਤਰੀਕ ਹੋਈ ਸੀ ਅਤੇ ਬਾਊ ਜੀ ਦਾ ਤੀਹ ਤਰੀਕ ਤੀਹ ਤਰੀਕ ਹੋ ਗਈ ਹਫ਼ਤੇ ਦੇ ਵਿੱਚ ਵਿੱਚ।
ਅੱਛਾ ਜੀ, ਅਤੇ ਇੱਥੇ ਕਿੰਨੇ? ਮਤਲਬ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਵਾ ਦੂਜੀ ਵਾਰਦਾਤ ਹੋ ਗਈ ਹੈ।
ਹਾਂਜੀ। ਨਹੀਂ ਸਰ, ਏਰੀਆ 'ਚ ਵਾਰਦਾਤ ਤਾਂ ਤਿੰਨ ਚਾਰ ਹੋਈ ਹੈ ਅਤੇ ਕੁਛ ਬੰਦਿਆਂ ਨੇ ਰਿਪੋਰਟ ਨਹੀਂ ਲਿਖਾਈ ਡਰ ਦੇ ਮਾਰੇ।
ਠੀਕ ਹੈ। ਓਕੇ, ਠੀਕ ਹੈ ਜੀ।
ਉਹ ਕਹਿੰਦੇ ਉਹ ਮੈਂ ਜਦੋਂ ਮੇਰੀ ਚੋਰੀ ਹੋਈ ਸੀ, ਉਹ ਮੈਨੂੰ ਮਿਲਣ ਵੀ ਆਏ ਸੀ। ਉਹ ਕਹਿ
ਸੋ ਇਹ ਤੁਸੀਂ ਪੁਲਿਸ ਨੂੰ ਕੀ, ਮਤਲਬ ਕਿ ਤੁਸੀਂ ਇੱਕ ਵਰਕਰ ਵੀ ਹੋ ਆਮ ਆਦਮੀ ਪਾਰਟੀ ਦੇ, ਕੀ ਕਹਿਣਾ ਚਾਹੁੰਦੇ ਪੁਲਿਸ ਨੂੰ?
ਹਾਂ ਸਰ, ਮੈਂ ਤਾਂ ਇਹੀ ਸਰ ਕਹਿਣਾ ਕਹਿਣਾ ਚਾਹੁੰਦਾ ਕਿ ਪੁਲਿਸ ਆਪਣੀ ਕਾਰਵਾਈ ਕਰੇ।
ਹੂੰ।
ਥੋੜ੍ਹਾ ਸਖਤੀ ਨਾਲ ਪੇਸ਼ ਆਵੇ ਸਗੋਂ ਕਿ ਇਹ ਵਾਰਦਾਤ ਸਰ ਕਾਫੀ ਸ਼ਾਇਦ ਅੱਗੇ ਲੰਮੇ ਤੋਂ ਵੀ ਜਾ ਸਕਦੀ ਹੈ ਜੇ ਨਾ।